ਸਾਹਿਬ ਜੀ ਜਤ ਸਾਰੀ ਮਹੱਲਾ ਪੰਜਵਾੜ ਵਾਰ ਤੇ ਲੋਕਾਂ ਨਾਲ ਇੱਕ ਉਪਕਾਰ ਸਤ ਗੁਰੂ ਆਦ ਪੂਰਨ ਮੱਦ ਪੂਰਨ ਅੰਤ ਪੂਰਨ ਪਰਮੇਸ਼ੁਰ ਹੈ ਸਿਮਰੰਤ ਸੰਤ ਸਰਬਤਰ ਰਮਨ ਨਾਨਕ ਅਗਨ ਨਾਸਨ ਜਗਦੀਸੁਰ ਹੈ ਤੇ ਮਰੰਤ ਸੰਤ ਸੰਤ ਸਰਬਤਰ ਰਾਮਾਨੰ ਨਾਨਕ ਅਗਨ ਅਪਨ ਜਗਦੀਸੁਰ ਹੈ ਦੇਖਾਂ सभ्यतो करण करण सम प्रा करे सोई खित न खाप उहा किस दी कोई रबे आोई जिस ताप बुधाए सुबुझ सी निर्मल धन सोई खंड ब्रहमंड کو بجائے واحد جے کچھ متا پر سلوک ਪ੍ਰਥਮਕਾਰ ਸਤਪੁਰ ਪ੍ਰਸਾਦ ਸਲੋਕ ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤ ਸੰਤ ਸਰਬੱਤ ਦਾ ਰਗਮਣ ਨਾਮ ਅਗਰ ਨਾਮ ਸੰਜੁਨੀਸ਼ਵਰ ਹੈ ਪਵਨ ਆਦ 705